ਦੇਖੋ, ਸਾਡਾ ਪਾਰਟੀ ਦਾ ਕਲੀਅਰ ਸਟੈਂਡ ਆ। ਕੱਲ ਇਸ ਤੇ ਪ੍ਰੈਸ ਕਾਨਫਰੰਸ ਵੀ ਹੋਈ ਆ। ਸਾਡੇ ਜਿਹੜੇ ਕਲਚਰ ਸੈੱਲ ਦੇ ਸਾਡੇ ਚੇਅਰਮੈਨ ਨੇ ਹੌਬੀ ਧਾਰੀਵਾਲ ਜੀ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਆ ਤੇ ਉੱਤੋਂ ਵੀ ਇਹ ਸਪੋਕਸਪਰਸਨ ਸਾਡੇ ਬੋਲੇ ਨੇ। ਕਲੀਅਰ ਸਟੈਂਡ ਇਹ ਆ, Diljit Dosanjh ਦੀ ਜਿਹੜੀ ਵੀ ਪਾਰਟੀ ਨੇ ਗੱਲ ਕੀਤੀ ਆ, ਉਹ ਉਹਨਾਂ ਨੇ ਸਪਸ਼ਟ ਕੀਤੀ ਆ ਵੀ ਉਹਦੇ ਜਿਹੜੀ ਪਾਰਟੀ ਆ ਬੀਜੇਪੀ, ਉਹਨਾਂ ਦੇ ਨਾਲ ਖੜੀ ਆ ਤੇ ਉਹਨਾਂ ਨੂੰ ਬਿਲਕੁਲ ਜਿਹੜਾ ਬੰਦਾ ਹਜੇ ਕਿ ਅਸੀਂ ਬਾਹਲਾ ਸੁਣਦੇ ਨਹੀਂ, ਦੇਖਦੇ ਨਹੀਂ, ਕਦੇ ਇਹ ਨਹੀਂ, ਪਰ ਜਿਹੜਾ ਬੰਦੇ ਦਾ ਯਾਰ ਇੱਕ ਪੰਜਾਬੀ ਦਾ ਦੁਨੀਆ 'ਚ ਨਾਂ ਆ, ਉਹਨੂੰ ਆਪਾਂ ਕਿਉਂ ਰੋਲਣਾ ਚਾਹੁੰਦੇ ਆ? ਕਿਉਂ ਰੋਲਣਾ ਚਾਹੁੰਦੇ ਆ? ਜਿਹੜਾ ਦੁਨੀਆ 'ਚ ਜਿਹਨੇ ਪੱਗ ਦਾ ਪੰਜਾਬ ਦਾ ਨਾਂ ਕਰਤਾ, ਉਹਨੂੰ ਆਪਾਂ ਕਿਉਂ ਇਹੋ ਜਿਹੀ ਗੱਲ ਕਰਕੇ ਉਹਨੂੰ ਡਿਸਕ੍ਰੈਡਿਟ ਕਿਉਂ ਦੇਣਾ ਚਾਹੁੰਦੇ ਆ? ਗੱਲ ਤਾਂ ਇੰਨੀ ਆ। ਕੋਈ ਗਲਤੀ, ਕੋਈ ਕਮੀ ਜਾਂ ਕੋਈ ਪਹਿਲਾਂ ਹੋ ਗਈ ਸ਼ੂਟਿੰਗ ਨਾ ਹੋ ਗਈ। ਹੁਣ ਮੈਨੂੰ ਦੱਸੋ ਵੀ Diljit Dosanjh ਨੇ ਜੇ ਉਹਦੇ ਹੀਰੋ ਨਾਲ ਸ਼ੂਟਿੰਗ ਕਰ ਲਈ ਤਾਂ ਕੀ ਹੋ ਗਿਆ? ਕੀ ਉਹ ਪਾਕਿਸਤਾਨੀ ਬਣ ਗਿਆ ਜਾਂ ਦੁਸ਼ਮਣ ਬਣ ਗਿਆ ਪਾਕਿਸਤਾਨ ਦਾ? ਇਸ ਕਰਕੇ ਇਹ ਗੱਲਾਂ ਬਿਲਕੁਲ ਬੇਮਾਇਨਾ ਹੈ। ਪ੍ਰੈਸ 'ਚ, ਮੀਡੀਆ 'ਚ ਖਬਰ ਬਣਾਉਣ ਨੂੰ ਲੋਕ ਇਹ ਕਰਦੇ ਆ ਹਰੇਕ, ਚਾਹੇ ਉਹ ਕੋਈ ਵੀ ਹੋਵੇ।